ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਬਿਜਾਈ ਕਰ ਰਹੇ ਹਾਂ ਜੀ 187 ਦੀ, 187 ਬੀਜ ਦੀ ਜਿਹੜੀ ਆਪਾਂ ਅੱਜ ਬਿਜਾਈ ਕਰ ਰਹੇ ਹਾਂ ਜੀ। ਤੇ ਆ ਇੱਧਰ ਦੋ ਵਾੜੇ ਬੀਜ ਤੇ ਜੀ, ਇੱਕ ਰਹਿ ਗਿਆ ਬੀਜਣ ਤੇ। ਤੇ ਕੱਲ੍ਹ ਆਪਾਂ ਨੇ ਬਿਜਾਈ ਕਰੀ ਆ 327 ਦੀ, ਤੇ ਉਹ ਵੀਡੀਓ ਪਾਉਣੀ ਪਾਉਣੀ ਸੀ ਪਰ ਟਾਈਮ ਨਹੀਂ ਲੱਗਿਆ ਜੀ, ਕਿ ਉਧਰ 5-6 ਕਿੱਲੇ ਇਕੱਠੇ ਬੱਤ ਆਏ ਹੋਏ ਤੇ ਤਿੰਨ ਟਰੈਕਟਰ ਚੱਲ ਰਹੇ ਤੇ ਜੀ, ਟਾਈਮ ਨਹੀਂ ਲੱਗਿਆ ਵੀਡੀਓ ਬਣਾਉਣ ਦਾ। ਤੇ 327 ਜਿਹੜੀ ਆਪਾਂ ਬੀਜੀ ਆ ਜੀ, ਉਹ ਪਹਿਲੀ ਵਾਰੀ ਬੀਜੀ ਹੈ ਕਿਤੇ, ਤੇ ਉਹਦਾ ਝਾੜ ਦੇਖਦੇ ਆ ਵੀ ਐਤਕੀ ਕਿਵੇਂ ਝੜਦੀ ਆ। ਉਹ ਝਾੜ ਵਧੀਆ ਦੱਸ ਰਹੇ ਆ, ਉਹਦਾ ਦਾਣਾ ਵਧੀਆ ਸੀਗਾ ਜੀ, ਮੋਟਾ ਦਾਣਾ ਤਾਂ। ਤੇ ਇੱਧਰ ਆਪਣੀ ਜੀ 826 ਜਿਹੜੀ ਜੰਮੀ ਹੈ ਜੀ, ਤਕਰੀਬਨ ਹੁਣ ਸਾਰੇ ਕਿੱਲੇ ਦਿਖਣ ਲੱਗ ਗਏ ਜੀ ਇਹ। ਤੇ ਇਹ ਥੋੜ੍ਹੇ ਜਿਹੇ ਜ਼ਿਆਦਾ ਗਿੱਲੇ ਦੇ, ਆਪਾਂ ਨੇ ਗਿੱਲੇ ਦੀ ਬੀਜ ਤੀ ਇੱਧਰ ਰੌਣੀ ਕਰੀ ਦੀ, ਫਿਰ ਇਹ ਥੋੜ੍ਹੇ ਹੁਣ ਬੱਤ ਆਏ ਤੇ ਆਪਾਂ ਬੀਜ ਰਹੇ ਹਾਂ। ਤੇ ਤਕਰੀਬਨ ਆਪਾਂ ਨੇ ਜੀ 826 ਤੇ 222 ਤੇ 187 ਤਕਰੀਬਨ ਆਪਣੇ ਕੋਲ ਪਿਛਲੇ ਸਾਲ ਬੀਜ ਹੈਗਾ ਤਾਂ ਇਹ ਥੋੜ੍ਹੀ ਲੇਟ ਵੀ ਹੋ ਗਈ ਸੀ ਪਿਛਲੇ ਸਾਲ, ਤਾਂ ਵੀ ਵਧੀਆ ਝੜੀ ਹੈ ਜੀ ਇਹ। 222 ਤੇ 826 ਤੇ 187 ਵਧੀਆ ਬੀਜ ਨੇ ਜੀ ਇਹ। ਲੇਟ ਤੇ ਵੀ, ਲੇਟ ਤੇ ਹੋ ਜਾਂਦੇ ਆ ਜੀ ਇਹ, ਵਧੀਆ ਝੜਦੇ ਆ। ਲੇਟ ਹੋ ਗਈ ਸੀ ਪਿਛਲੇ ਸਾਲ ਵੀ ਆਪਣੇ ਉਰੇ 10 ਕਿੱਲੇ ਇਹ ਮੁੱਛਲ ਤੀ ਤੇ ਮਸ਼ੀਨ ਆਈ ਨਹੀਂ ਤੀ ਜੀ, ਗੱਠਾਂ ਵਾਲੀ ਲੇਟ ਆਈ ਤੀ, ਤੇ ਤਕਰੀਬਨ ਫਿਰ ਵੀ ਵਧੀਆ ਝੜੀ ਹੈ ਜੀ ਇਹ। ਤੇ ਬੀਜ ਤਕਰੀਬਨ ਵਧੀਆ ਨੇ। ਤੇ 187 ਤੇ 826 ਯਾਰ 222, ਤੇ ਆਪਾਂ ਨੇ ਦੁਬਾਰ ਤੇ ਐਤਕੀ ਤਕਰੀਬਨ ਸਾਰੀ ਬੀਜੀ ਹੈ ਜੀ ਇਹ। 5-6 ਕਿੱਲੇ 327 ਦੇ ਆ। ਤੇ ਬਾਈ ਬੀਜ ਹੈ ਜੀ ਉੱਧਰ। ਲੋ ਜੀ, ਬਰਸੀਨ ਵੀ ਆਪਣਾ ਤਿਆਰ ਹੋ ਚੱਲਿਆ। ਤੇ ਵੀਡੀਓ ਵਧੀਆ ਲੱਗੀ, ਸ਼ੇਅਰ ਕਰਿਓ ਜੀ, ਕਮੈਂਟ ਕਰਿਓ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕਰਿਆ, ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ ਚੈਨਲ ਦੀ। ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।